ਗੁਰਦਾਸਪੁਰ ਸ਼ਹਿਰ ਦੇ ਵਿੱਚ ਬਾਜ਼ਾਰਾਂ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਵਾਰ-ਵਾਰ ਟਰੈਫਿਕ ਪੁਲਿਸ ਨੂੰ ਦਿੱਤੀ ਗਈ ਕੰਪਲੇਂਟ ਤੋਂ ਬਾਅਦ ਅੱਜ ਬਾਜ਼ਾਰਾਂ ਵਿੱਚ ਸੜਕ ਕਿਨਾਰੇ ਰੋਂਗ ਪਾਰਕਿੰਗ ਵਿੱਚ ਖੜੀਆਂ ਕਾਰਾਂ ਨੂੰ ਟੋਅ ਕਰਕੇ ਟਰੈਫਿਕ ਪੁਲਿਸ ਨੇ ਚੱਕ ਲਿਆ। ਉੱਥੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਕਿ ਹੁਣ ਰੋਂਗ ਪਾਰਕਿੰਗ ਕਰਕੇ ਟ੍ਰੈਫਿਕ ਦੀ ਰੁਕਾਵਟ ਖੜ੍ਹੀ ਕਰਨ ਵਾਲਿਆਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਬਹੁਤ ਵਾਰ ਅਸੀਂ ਲੋਕਾਂ ਨੂੰ ਸਮਝਾ ਚੁੱਕੇ ਹਾਂ, ਪਰ ਲੋਕ ਸਮਝਦੇ ਹੀ ਨਹੀਂ ਅਤੇ ਹੁਣ ਗੁਰਦਾਸਪੁਰ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਅਤੇ ਬਾਜ਼ਾਰਾਂ ਵਿੱਚ ਖੜੀਆਂ ਗੱਡੀਆਂ ਨੂੰ ਅੱਜ ਟੋਅ ਕਰਕੇ ਚੁੱਕ ਲਿਆ ਗਿਆ ਹੈ ਅਤੇ ਇਹਨਾਂ ਨੂੰ ਪਾਰਕਿੰਗ ਸਥਲ ਪੁਰਾਣੇ ਬੱਸ ਸਟੈਂਡ ਵਿੱਚ ਪਹੁੰਚਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਰੋਂਗ ਪਾਰਕਿੰਗ ਕਰਨ ਵਾਲਿਆਂ ਨੂੰ ਮੋਟੇ ਜੁਰਮਾਨੇ ਪੈਣਗੇ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਨਹਿਰੂ ਪਾਰਕ ਗੁਰਦਾਸਪੁਰ ਅਤੇ ਪੁਰਾਣੇ ਬੱਸ ਸਟੈਂਡ ਦੇ ਵਿੱਚ ਪਾਰਕਿੰਗ ਸਥਲ ਤੇ ਹੀ ਗੱਡੀਆਂ ਲਗਾਉਣ, ਨਹੀਂ ਤਾਂ ਰੋਜ਼ਾਨਾ ਟੋਅ ਵੈਨ ਦੇ ਨਾਲ ਗੱਡੀਆਂ ਚੁੱਕੀਆਂ ਜਾਣਗੀਆਂ, ਜਿਸ ਦੀ ਅੱਜ ਅਸੀਂ ਸ਼ੁਰੂਆਤ ਕਰ ਦਿੱਤੀ ਹੈ।
ਉਹ ਇਹ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚੱਲ ਜਾਂਦੇ ਆ ਗਾਂਹ ਸਮਾਨ ਖਰੀਦਣ। ਇੱਥੇ ਫਿਰ ਲੰਘਣ 'ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ। ਸਾਨੂੰ ਫੋਨ ਫਾਨ ਆਉਂਦੇ, ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤ- ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋ ਕਰਾਈਆਂ ਨੇ।
ਅ- ਅੱਗੇ ਵੀ ਮੁਹਿੰਮ ਜਾਰੀ ਰਹੇਗੀ?
ਹਾਂਜੀ ਹਾਂਜੀ, ਜਾਰੀ ਰਹੇਗੀ ਜੀ, ਜਾਰੀ ਰਹੇਗੀ।
ਸਰ, ਇਹਨਾਂ ਦਾ ਕੋਈ ਚ- ਚਲਾਨ ਜ਼ਰੂਰ ਵੀ ਇਹਨਾਂ ਦਾ ਕੋਈ ਜਾਂ ਇਹਨਾਂ ਨੂੰ ਜੁਰਮਾਨਾ ਵੀ ਪਏਗਾ?
ਹਾਂ, ਪਏਗਾ ਜੀ, ਪਏਗਾ, ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਤਾਂ।
ਤੇ ਕੀ ਕਹਿਣਾ ਚਾਹ ਕੀ ਕਹਿਣਾ ਚਾਹੋਗੇ ਜੋ ਬਾਜ਼ਾਰਾਂ ਦੇ ਵਿੱਚ ਸੜਕਾਂ ਤੇ ਗੱਡੀਆਂ ਲਾ ਕੇ ਚਲੇ ਜਾਂਦੇ ਆ?
ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੀ ਗੱਡੀਆਂ ਨੇ, ਜਿੱਥੇ ਤੁਹਾਨੂੰ ਪਾਰਕਿੰਗ ਹੈਗੀ, ਇੱਥੇ ਆਪਣਾ ਜਿਹੜਾ ਸੁੱਕਾ ਤਲਾਅ ਆ, ਉੱਥੇ ਪਾਰਕਿੰਗ ਚ ਲਾਓ, ਜਾਂ ਪੁਰਾਣਾ ਬੱਸ ਸਟੈਂਡ ਹੈ, ਉੱਥੇ ਵੀ ਜਗ੍ਹਾ ਹੈਗੀ ਹੈ, ਉੱਥੇ ਲਾਓ ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ।
ਇਹ ਅੱਜ ਸ਼ੁਰੂਆਤ ਕੀਤੀ ਹੈ ਜੀ ਇਹ ਟੋ ਵੈਨ ਨਾਲ?
ਹਾਂਜੀ ਹਾਂਜੀ, ਸ਼ੁਰੂਆਤ ਕੀਤੀ ਹੈ ਜੀ।
ਅੱਗੇ ਇਹ ਮੁਹਿੰਮ ਨੂੰ ਅੱਗੇ ਜਾਰੀ ਅੱਗੇ ਰੱਖੋਗੇ?
ਇਹ ਇਦਾਂ ਹੀ ਜਾਰੀ ਰਹੇਗੀ ਜੀ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਹ ਇਦਾਂ ਹੀ ਜਾਰੀ ਰਹੂਗੀ। ਅਸੀਂ ਅਪੀਲ ਕਰਦੇ ਹਾਂ ਇਹਨਾਂ ਅ, ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ ਵੀ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾ ਲਾਓ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ। ਗੁਰਦਾਸਪੁਰ ਸ਼ਹਿਰ ਦੇ ਵਿੱਚ ਬਾਜ਼ਾਰਾਂ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਵਾਰ-ਵਾਰ ਟਰੈਫਿਕ ਪੁਲਿਸ ਨੂੰ ਦਿੱਤੀ ਗਈ ਕੰਪਲੇਂਟ ਤੋਂ ਬਾਅਦ ਅੱਜ ਬਾਜ਼ਾਰਾਂ ਵਿੱਚ ਸੜਕ ਕਿਨਾਰੇ ਰੋਂਗ ਪਾਰਕਿੰਗ ਵਿੱਚ ਖੜੀਆਂ ਕਾਰਾਂ ਨੂੰ ਟੋਅ ਕਰਕੇ ਟਰੈਫਿਕ ਪੁਲਿਸ ਨੇ ਚੱਕ ਲਿਆ। ਉੱਥੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਕਿ ਹੁਣ ਰੋਂਗ ਪਾਰਕਿੰਗ ਕਰਕੇ ਟ੍ਰੈਫਿਕ ਦੀ ਰੁਕਾਵਟ ਖੜ੍ਹੀ ਕਰਨ ਵਾਲਿਆਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਬਹੁਤ ਵਾਰ ਅਸੀਂ ਲੋਕਾਂ ਨੂੰ ਸਮਝਾ ਚੁੱਕੇ ਹਾਂ, ਪਰ ਲੋਕ ਸਮਝਦੇ ਹੀ ਨਹੀਂ ਅਤੇ ਹੁਣ ਗੁਰਦਾਸਪੁਰ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਅਤੇ ਬਾਜ਼ਾਰਾਂ ਵਿੱਚ ਖੜੀਆਂ ਗੱਡੀਆਂ ਨੂੰ ਅੱਜ ਟੋਅ ਕਰਕੇ ਚੁੱਕ ਲਿਆ ਗਿਆ ਹੈ ਅਤੇ ਇਹਨਾਂ ਨੂੰ ਪਾਰਕਿੰਗ ਸਥਲ ਪੁਰਾਣੇ ਬੱਸ ਸਟੈਂਡ ਵਿੱਚ ਪਹੁੰਚਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਰੋਂਗ ਪਾਰਕਿੰਗ ਕਰਨ ਵਾਲਿਆਂ ਨੂੰ ਮੋਟੇ ਜੁਰਮਾਨੇ ਪੈਣਗੇ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਨਹਿਰੂ ਪਾਰਕ ਗੁਰਦਾਸਪੁਰ ਅਤੇ ਪੁਰਾਣੇ ਬੱਸ ਸਟੈਂਡ ਦੇ ਵਿੱਚ ਪਾਰਕਿੰਗ ਸਥਲ ਤੇ ਹੀ ਗੱਡੀਆਂ ਲਗਾਉਣ, ਨਹੀਂ ਤਾਂ ਰੋਜ਼ਾਨਾ ਟੋਅ ਵੈਨ ਦੇ ਨਾਲ ਗੱਡੀਆਂ ਚੁੱਕੀਆਂ ਜਾਣਗੀਆਂ, ਜਿਸ ਦੀ ਅੱਜ ਅਸੀਂ ਸ਼ੁਰੂਆਤ ਕਰ ਦਿੱਤੀ ਹੈ।
ਉਹ ਇਹ ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚੱਲ ਜਾਂਦੇ ਆ ਗਾਂਹ ਸਮਾਨ ਖਰੀਦਣ। ਇੱਥੇ ਫਿਰ ਲੰਘਣ 'ਚ ਪਰੇਸ਼ਾਨੀ ਆਉਂਦੀ ਹੈ ਤੇ ਟ੍ਰੈਫਿਕ ਜਾਮ ਹੁੰਦੀ ਹੈ। ਸਾਨੂੰ ਫੋਨ ਫਾਨ ਆਉਂਦੇ, ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤ- ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋ ਕਰਾਈਆਂ ਨੇ।
ਅ- ਅੱਗੇ ਵੀ ਮੁਹਿੰਮ ਜਾਰੀ ਰਹੇਗੀ?
ਹਾਂਜੀ ਹਾਂਜੀ, ਜਾਰੀ ਰਹੇਗੀ ਜੀ, ਜਾਰੀ ਰਹੇਗੀ।
ਸਰ, ਇਹਨਾਂ ਦਾ ਕੋਈ ਚ- ਚਲਾਨ ਵੀ ਇਹਨਾਂ ਦਾ ਕੋਈ ਜਾਂ ਨੂੰ ਜੁਰਮਾਨਾ ਵੀ ਪਏਗਾ?
ਹਾਂ, ਪਏਗਾ ਜੀ, ਪਏਗਾ, ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਤਾਂ।
ਤੇ ਕੀ ਕਹਿਣਾ ਚਾਹੋ ਕੀ ਕਹਿਣਾ ਚਾਹੋਗੇ ਜੋ ਬਾਜ਼ਾਰਾਂ ਦੇ ਵਿੱਚ ਸੜਕਾਂ ਤੇ ਗੱਡੀਆਂ ਲਾ ਕੇ ਚਲੇ ਜਾਂਦੇ ਆ?
ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੀ ਗੱਡੀਆਂ ਨੇ, ਜਿੱਥੇ ਤੁਹਾਨੂੰ ਪਾਰਕਿੰਗ ਹੈਗੀ, ਇੱਥੇ ਆਪਣਾ ਜਿਹੜਾ ਸੁੱਕਾ ਤਲਾਅ ਆ, ਉੱਥੇ ਪਾਰਕਿੰਗ ਚ ਲਾਓ, ਜਾਂ ਪੁਰਾਣਾ ਬੱਸ ਸਟੈਂਡ ਹੈ, ਉੱਥੇ ਵੀ ਜਗ੍ਹਾ ਹੈਗੀ, ਉੱਥੇ ਲਾਓ, ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਨਾ ਲਾਓ।
ਇਹ ਅੱਜ ਸ਼ੁਰੂਆਤ ਕੀਤੀ ਹੈ ਜੀ ਇਹਦੀ ਟੋਲ ਲੈਣ ਨਾਲ?
ਹਾਂਜੀ ਹਾਂਜੀ, ਸ਼ੁਰੂਆਤ ਕੀਤੀ ਹੈ ਜੀ।
ਅੱਗੇ ਇਹ ਮੁਹਿੰਮ ਨੂੰ ਅੱਗੇ ਜਾਰੀ ਅੱਗੇ ਰੱਖੋਗੇ?
ਇਹ ਇਦਾਂ ਹੀ ਜਾਰੀ ਰਹੇਗੀ ਜੀ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇਹ ਇਦਾਂ ਹੀ ਜਾਰੀ ਰਹੂਗੀ। ਅਸੀਂ ਅਪੀਲ ਕਰਦੇ ਹਾਂ ਇਹਨਾਂ ਅ, ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਉਂਦੇ ਨੇ, ਵੀ ਸਾਡਾ ਮਾੜਾ ਮੋਟਾ ਸਾਥ ਦਿਓ ਤੇ ਜਿਹੜੀ ਗੱਡੀਆਂ ਬਾਜ਼ਾਰ ਦੇ ਵਿੱਚ ਨਾ ਲਾਓ।
Aone punjabi tv ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।